ਸਾਨੂੰ ਤਾਂ ਇਹ ਪਤਾ ਸਾਡਾ ਪੰਜਾਬ ਤਾਂ ਕਾਬੁਲ-ਕੰਧਾਰ ਤੱਕ ਆ,
ਹੂੰ
ਕੰਨਿਆ ਕੁਮਾਰੀ ਤੱਕ ਆ ਸਾਡਾ, ਸਾਨੂੰ ਤਾਂ ਇਹ ਪਤਾ ਵਾ। ਅਸੀਂ ਤਾਂ ਇੱਥੋਂ ਤੱਕ ਰਾਜ ਕੀਤਾ ਬਸ, ਸਾਡੀ ਸੋਚ ਦਾ ਦਾਇਰਾ ਉੱਡੇ ਹੀ ਰਹਿਣਾ। ਤੁਸੀਂ ਵੱਡਾ ਘਰ ਹੋਵੇ ਬਾਈ ਤੁਹਾਡੇ ਕੋਲੇ, ਬਹੁਤ ਵੱਡਾ ਘਰ ਹੋਵੇ, ਕੱਲ੍ਹ ਨੂੰ ਵੱਡਾ ਘਰ ਆਪਾਂ ਨੂੰ ਛੱਡਣਾ ਪਵੇ ਅਤੇ ਛੋਟੇ ਘਰ 'ਚ ਰਵਾਂਗੇ ਅਤੇ ਦੇਖ ਕੇ ਉੱਧਰ ਮਨ ਦੇ ਵਿੱਚ ਕੀ ਆਊਗਾ ਯਾਰ, ਸੋਚ ਤਾਂ ਨਹੀਂ ਬਦਲੂ।
ਹੂੰ
ਲਾਈਫ ਦੇ ਵਿੱਚ ਐਕਸਪੀਰੀਅੰਸ ਤਾਂ ਸਾਡਾ ਹੋ ਗਿਆ ਨਾ ਵੀ ਏਡੇ ਘਰ 'ਚ ਰਹੇ ਹਾਂ ਯਾਰ ਅਸੀਂ, ਸਾਡਾ ਏਡਾ ਵਿਹੜਾ ਵਾ, ਅਤੇ ਫਿਰ ਸਾਡਾ ਘਰ ਸੀ ਇਹ, ਅਸੀਂ ਕਿਵੇਂ ਭੁੱਲ ਸਕਦੇ ਹਾਂ।
ਹੂੰ ਸਾਡਾ ਘਰ ਸੀ।
ਇਹ ਪੰਜਾਬ ਸਾਡਾ ਘਰ ਸੀ ਇੱਥੋਂ ਤੱਕ।
ਹੂੰ
ਹੁਣ ਤਾਂ ਪੰਜਾਬ ਸਾਡਾ ਸਾਰੇ ਦੁਨੀਆ ਵਿੱਚ ਬੈਠਾ ਵਾ। ਕਿਹੜਾ ਦੇਸ਼ ਆ ਜਿੱਥੇ ਸਾਡਾ ਪੰਜਾਬੀ ਨਹੀਂ ਬੈਠਾ ਹੋਣਾ ਬਾਈ, ਜਿੱਥੇ ਨਿਸ਼ਾਨ ਸਾਹਿਬ ਨਹੀਂ ਝੂਲ ਰਹੇ ਹੋਣੇ, ਕਿਹੜਾ ਦੇਸ਼?
ਹੂੰ
ਸੱਤ ਸੌ ਸਾਲ ਦੀ ਗੁਲਾਮੀ ਅਤੇ ਆਪਾਂ ਪੰਜ ਸੌ ਸਾਲ ਦੇ ਵਿੱਚ ਦੁਨੀਆ 'ਤੇ ਰਾਜ ਕਰ ਰਹੇ ਹਾਂ, ਅਤੇ ਆਪਾਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ ਵੀ ਖਾਲਸਾ ਢਹਿੰਦੀ ਕਲਾ 'ਚ ਆ।
ਹੂੰ
ਆਪਾਂ ਕ ਇਹ ਗੱਲ ਕਿਉਂ ਕਹਿੰਦੇ ਹੁੰਦੇ ਹਾਂ ਕਿ ਨਹੀਂ ਯਾਰ ਸਿੱਖੀ ਦਾ ਪਤਾ ਨਹੀਂ ਕੀ ਹੋਣਾ ਵਾ, ਸਿੱਖੀ ਤਾਂ ਗਈ ਬਸ, ਇਹ ਤਾਂ ਗਈ ਗਈ, ਕਿਸੇ ਨੇ ਕੀ ਕਰਨਾ। ਪਰ ਤੁਸੀਂ ਦੇਖੋ ਵੀ ਆਪਾਂ ਪੰਜ ਸੌ ਤਰਵੰਜਵਾਂ ਸਾਲ ਮਨਾਇਆ ਮਹਾਰਾਜ ਦਾ, ਅਤੇ ਸੱਤ ਸੌ ਸਾਲ ਦੀ ਗੁਲਾਮੀ ਵਾਲੇ ਦੇਸ਼ 'ਚ ਆਪਾਂ ਪੰਜ ਸੌ ਤਰਵੰਜਾ ਸਾਲਾਂ ਦੇ ਵਿੱਚ ਸਾਰੀ ਦੁਨੀਆ ਦੇ ਉੱਤੇ ਆਪਣਾ ਇੱਕ ਨਾ ਇੱਕ ਸਿੰਘ ਬੈਠਾ ਅਤੇ ਨਿਸ਼ਾਨ ਸਾਹਿਬ ਝੂਲ ਰਿਹਾ। ਇਹ ਸਾਡੀ ਇਹ ਸਾਡੇ ਕੋਲ ਸਾਡੀ ਬਰਕਤ ਆਈ ਹੋਈ ਹੈ।
ਹੂੰ
ਦੇਖੀਏ ਵੀ ਸਾਡੇ ਕੋਲ ਇਹ ਚੀਜ਼ ਆਈ ਆ।
ਹੂੰ ਜਿਵੇਂ ਤੁਸੀਂ ਦੇਖਿਆ ਹੁਣ ਮੁੱਦਾ ਬਹੁਤ ਚੱਲਦਾ ਦਿਲਜੀਤ ਦੋਸਾਂਝ ਦਾ ਵੈਸੇ ਵੀ ਉਹ।
ਹਾਂ ਹਾਂ ਬਿਲਕੁਲ। ਦੇਖੋ ਬਈ ਉਹੀ ਗੱਲ ਫੇਰ ਆ ਗਈ ਨਾ, ਮੂਸੇ ਵਾਲਾ ਬਾਈ ਵੀ ਇਹੀ ਗੱਲ ਕਹਿੰਦਾ ਸੀ। ਉਹਨੇ ਜਿਹੜਾ ਦੋ ਸੌ ਪਚਾਨਵੇਂ ਲਿਖਿਆ, ਉਹ ਹੁਣ ਦਿਲਜੀਤ ਬਾਈ ਦੇ ਉੱਪਰ ਜਾ ਕੇ ਬੈਠ ਚੁੱਕਿਆ।
ਹੂੰ ਹੂੰ
ਹੁਣ ਬਾਈ ਉਹਦੇ ਨਾਲ ਬਾਈ ਨਾਲ ਵੀ ਉਹੀ ਕੁਛ ਦਿਲਜੀਤ ਨਾਲ ਵਰਤ ਰਿਹਾ ਜਿਹੜਾ ਕੁਛ ਬਾਈ ਸਿੱਧੂ ਮੂਸੇਵਾਲੇ ਨਾਲ ਵਰਤਿਆ ਸੀਗਾ।
ਹੂੰ
ਉਹ ਕਹਿੰਦਾ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਜਦੋਂ ਤੁਸੀਂ ਤਰੱਕੀ ਵੀ ਕਰੋਗੇ ਅਤੇ ਆਪਦੇ ਜ਼ਮੀਰ 'ਤੇ ਰਹੋਗੇ ਨਾ ਵੀ ਮੈਂ ਆਪਦੇ ਜ਼ਮੀਰ 'ਤੇ ਕਾਇਮ ਰਹਿਣਾ ਵਾ, ਇੱਧਰ ਭਾਵੇਂ ਇੱਧਰ ਤੋਂ ਇੱਧਰ ਹੋ ਜੇ, ਉਹ ਬੰਦੇ ਨੂੰ ਜਿਉਣ ਨਹੀਂ ਦਿੱਤਾ ਜਾਂਦਾ।
ਹੂੰ
ਹੁਣ ਦਿਲਜੀਤ ਦੋਸਾਂਝ ਦੀ ਦੇਖੋ ਇੱਕ ਫਿਲਮ ਆ ਰਹੀ ਭਾਈ ਜਸਵੰਤ ਸਿੰਘ ਜੀ ਖਾਲੜਾ 'ਤੇ, ਪੰਜਾਬ ਪਚਾਨਵੇਂ, ਕਿੰਨੀ ਸੋਹਣੀ ਫਿਲਮ ਹੋਊਗੀ ਉਹ, ਜਿਨ੍ਹਾਂ ਨੇ ਉਹ ਵੇਖ ਲਈ ਆ ਕੁਛ ਜਾਣਿਆਂ ਨੇ।
ਹੂੰ ਪੰਜਾਬ ਪਚਾਨਵੇਂ। ਹੂੰ
ਅਤੇ ਇਹ ਫਿਲਮ ਚਲਾਓ ਨਾ ਚਲਾਓ, ਦਿਲਜੀਤ ਨੂੰ ਕਹਿ ਦਾਂ ਕਹਿ ਦਾਂ ਸਾਰੇ ਰਲ ਕੇ ਕਹਿ ਦੇਣਗੇ ਅਸੀਂ ਯਾਰ ਇਹ ਕਰ ਲਾਂਗੇ ਵੀ ਇਹ ਤਾਂ ਚਲੋ ਅਸੀਂ ਇਹਦਾ ਖਰਚਾ ਅਸੀਂ ਭਰ ਲਾਂਗੇ, ਪਰ ਸਾਡੀ ਆਹ ਫਿਲਮ ਤਾਂ ਚਲਾ ਦਿਓ ਦਿਲਜੀਤ ਦੀ, ਉੱਥੇ ਕੀ ਗਲਤੀ ਹੈ ਸਾਡੀ?
ਹੂੰ ਜੀ ਪੰਜਾਬ ਪਚਾਨਵੇਂ ਹੈ।
ਜਦੋਂ ਅਸੀਂ ਆਹ ਦਸਤਾਰਾਂ ਕਰਕੇ, ਤੁਹਾਡੇ ਸਿਰ 'ਤੇ ਵੀ ਦਸਤਾਰ ਆ, ਜਦੋਂ ਆਹ ਸਾਡੀ ਦਸਤਾਰ ਕਰਕੇ ਸਾਨੂੰ ਐਂ ਕਰਦੇ ਨੇ, ਇਹ ਸਾਡੀਆਂ ਦਸਤਾਰਾਂ ਨੂੰ ਹੁਣ ਟਾਰਗੇਟ ਹੋਇਆ ਵਾ, ਇਕੱਲੇ ਦਿਲਜੀਤ ਨੂੰ ਨਹੀਂ ਹੋਇਆ।
ਹੂੰ ਹੂੰ
ਇਹ ਸਾਡੇ ਸਾਰੇ ਜਿਹੜੇ ਵੀ ਸਿੰਘ ਦੇ ਸਿਰ 'ਤੇ ਪੱਗ ਆ, ਇਹ ਉਹਦੇ ਲਈ ਸੁਨੇਹਾ ਵਾ, ਜੇ ਤਰੱਕੀ ਕਰੇਗਾ ਤਾਂ ਐਂ ਦੱਬਣਗੇ ਤੈਨੂੰ, ਇਕੱਠੇ ਹੋ ਕੇ ਚੱਲੋ, ਸਾਥ ਦਿਓ। ਅੱਜ ਇੱਕ ਨਿੰਦੀ ਨਾ ਜਾਈਏ ਉਹਨੂੰ, ਸਾਡਾ ਸਾਡਾ ਹੀ ਸਾਡਾ ਹੀ ਪੁੱਤ ਆ ਉਹ ਦਿਲਜੀਤ, ਕਿਤੇ ਇੱਥੋਂ ਹੀ ਪਲ ਕੇ ਗਿਆ ਦਿਲਜੀਤ ਸਿੰਘ ਦੋਸਾਂਝ।
ਹੂੰ
ਸਾਡੇ ਆਪਦੇ ਪੁੱਤ ਨੂੰ ਅਸੀਂ ਕਾਹਤੋਂ ਰੋਲੀ ਜਾਂਦੇ? ਕਿਉਂ ਸਾਡੀ ਬਿਰਤੀ ਇੰਨੀ ਹੋ ਗਈ? ਅੱਜ ਅਸੀਂ ਆਪਣਿਆਂ ਦੇ ਆਪਣਿਆਂ ਦੇ ਤੜਫਣ 'ਤੇ ਖੁਸ਼ ਹੋਣ ਲੱਗ ਗਏ। ਕਿਉਂ ਸਾਡੀ ਬਿਰਤੀ ਇਹੋ ਜਿਹੀ ਹੋ ਗਈ ਜਦੋਂ ਸਾਡੇ ਆਪਣੇ ਮਰਦੇ ਨੇ ਸਾਡੇ ਆਪਣੇ ਰੋਜ਼ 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 ਮਰਦੇ ਨੇ ਦਿਨ 'ਚ ਕਈ ਵਾਰ, ਅਤੇ ਮੂਹਰੋਂ ਦੇਖ ਕੇ ਉਹਨਾਂ ਦਾ ਸਵਾਦ ਲਿਆ ਜਾਂਦਾ ਵਾ। ਕਿੱਥੇ ਅਸੀਂ ਜਾ ਕੇ ਬੈਠ ਗਏ ਬਈ।
ਇੱਥੇ ਉਹੀ ਹੈ ਨਾ ਵੀ ਸਵਾਲ ਹੀ ਉੱਥੇ ਆ ਜਾਂਦਾ ਵੀ ਆਪਣਿਆਂ ਨੂੰ ਮਾਰ ਕੇ ਹੀ ਆਪਣੇ ਖੁਸ਼ ਹੁੰਦੇ ਨੇ, ਤਾਂ ਕਰਕੇ ਹੁੰਦਾ ਹੈ ਇਹ।
ਹਾਂ ਬਿਲਕੁਲ ਬਈ, ਤਾਂ ਹੀ ਹੋ ਰਿਹਾ ਵੀ ਇਹ ਬਹੁਤ ਮਾੜੀ ਗੱਲ ਹੈ। ਐਂ ਕਦੇ ਨਹੀਂ ਸਾਨੂੰ ਗੁਰੂ ਸਾਹਿਬ ਨੇ ਬਿਲਕੁਲ ਨਹੀਂ ਸਿਖਾਇਆ, ਬਿਲਕੁਲ ਵੀ ਨਹੀਂ ਸਿਖਾਇਆ ਇਹ ਚੀਜ਼ ਕਿ ਅਸੀਂ ਇਸ ਤਰ੍ਹਾਂ ਰਹੀਏ। ਸਾਨੂੰ ਤਾਂ ਗੁਰੂ ਨੇ ਇੱਕ ਕਰਕੇ ਸਿਖਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਮਹਾਰਾਜ ਜਦੋਂ ਆਪਾਂ ਸਾਰੇ ਭਗਤਾਂ ਦੀ ਬਾਣੀ ਦਰਜ ਆ, ਉਹਨਾਂ ਵਿੱਚ ਹਿੰਦੂ ਪਰਿਵਾਰ ਵੀ ਬੈਠੇ ਨੇ, ਮੁਸਲਮਾਨ ਪਰਿਵਾਰਾਂ ਦੇ ਵੀ ਬੈਠੇ ਨੇ, ਭਗਤ ਜੀ ਬੈਠੇ ਨੇ ਕਿੰਨੇ। ਕੀ ਕਰਾਂਗੇ?
ਹੂੰ
ਪਹਿਲਾਂ ਅਸੀਂ ਮੱਥਾ ਟੇਕਤਾ ਸਾਰਿਆਂ ਨੂੰ, ਬਾਹਰ ਆ ਕੇ ਅਸੀਂ ਉਸੇ ਜਾਤ ਪਾਤ ਦੇ ਨਾਂ 'ਤੇ ਲੜੀ ਜਾਂਦੇ ਹਾਂ।
ਹੂੰ ਇਹ ਬਹੁਤ ਵੱਡਾ ਮੁੱਦਾ ਵਾ ਹੁਣ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ।
ਬਾਈ ਜੀ ਬਿਲਕੁਲ ਇਹ ਹੁਣ ਦਾ ਨਹੀਂ, ਬਹੁਤ ਸਮੇਂ ਦਾ ਹੀ ਹੁਣ ਪ੍ਰਫੁੱਲਤ ਹੋ ਗਿਆ।
ਹੂੰ
ਹੁਣ ਇਹ ਚੀਜ਼ ਵੱਧ ਗਈ। ਹੁਣ ਸਾਡੇ ਸਾ ਕਹਿੰਦੇ ਆ ਨਾ, ਜਦੋਂ ਇੱਕ ਦਿਨ ਕਬੂਤਰ ਵਾਲੀ ਗੱਲ, ਕਬੂਤਰ ਅੱਖਾਂ ਮੀਚੀਆਂ, ਆਪਾਂ ਅੱਖਾਂ ਮੀਚੀਆਂ ਹੋਈਆਂ ਸਾਰਿਆਂ ਨੇ ਜਿਹੜੇ ਨਹੀਂ ਕੁਛ ਕਰ ਰਹੇ, ਪਰ ਇੱਕ ਦਿਨ ਤੁਹਾਡੇ ਘਰਾਂ ਤੱਕ ਅੱਗ ਪਹੁੰਚ ਜਾਣੀ ਇਹ, ਫਿਰ ਕੀ ਕਰੋਗੇ?
ਹੂੰ
ਜਦੋਂ ਸਾਡੇ ਘਰਾਂ ਤੱਕ ਅੱਗ ਪਹੁੰਚ ਗਈ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਤੱਕ ਗੱਲ ਪਹੁੰਚ ਗਈ, ਫਿਰ ਕਰਾਂਗੇ ਕੀ? ਫਿਰ ਵੀ ਤਾਂ ਕਹਿੰਦੇ ਨਾ, ਜਬ ਆਪ ਕੀ ਉਹ ਦਿਨ ਨਿਧਾਨ ਬਣਿਆ ਤੇ ਹੀਰਨ ਮੈਂ ਤਬ ਜੂਝ ਮਰੋ, ਫਿਰ ਵੀ ਤਾਂ ਉੱਠਾਂਗੇ ਹੀ। ਸੰਤ ਗਿਆਨੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਨਾ, ਭਾਵੇਂ ਅੱਜ ਇਕੱਠੇ ਹੋ ਜਾਓ, ਭਾਵੇਂ ਸਾਲ ਬਾਅਦ 'ਚ, ਦਸ ਸਾਲ ਬਾਅਦ, ਜਦੋਂ ਮਰਜ਼ੀ ਇਕੱਠੇ ਹੋ ਜਾਓ, ਹੋਰ ਤੁਹਾਡਾ ਕੋਈ ਹੱਲ ਨਹੀਂ ਹੈ, ਇਹੀ ਤੁਹਾਡਾ ਹੱਲ ਆ। ਆਪਾਂ ਜਿੰਨਾ ਜਿੰਨਾ ਟਾਈਮ ਸਾਡੇ ਭਰਾ, ਜਥੇਬੰਦੀਆਂ, ਸਾਡੀਆਂ ਟਕਸਾਲਾਂ ਸਾਹਿਬਾਨ ਸਾਰੇ ਬਹੁਤ ਸਿਆਣੇ ਨੇ ਸਾਡੇ ਤੋਂ, ਅਸੀਂ ਨਹੀਂ ਸਿਆਣੇ ਹੈਗੇ, ਸਾਰੇ ਬਹੁਤ ਸਿਆਣੇ ਨੇ, ਸਾਰੇ ਸਤਿਕਾਰਯੋਗ ਨੇ, ਪਰ ਜਿੰਨਾ ਟਾਈਮ ਇਹ ਸਾਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਅਕਾਲ ਤਖਤ ਸਾਹਿਬ ਇਕੱਤਰ ਹੋ ਕੇ ਇੱਕ ਦੂਜੇ ਦੇ ਗਿਲੇ ਸ਼ਿਕਵੇ ਮੁਕਾ ਕੇ ਪੰਜਾਬ ਲਈ ਨਹੀਂ ਚੱਲਦੇ, ਉਹਨਾਂ ਟਾਈਮ ਅਸੀਂ ਕਿਵੇਂ ਬਦਲਣਾ? ਬਦਲਣਾ ਤਾਂ ਹੈ ਨਹੀਂ।
ਹੂੰ
ਹੁਣ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਪਹਿਰਾ ਹੋਵੇ, ਅਸੀਂ ਮੱਥਾ ਟੇਕਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ, ਸਾਡੇ ਅੰਦਰੋਂ ਭੈ ਹੀ ਖਤਮ ਹੋ ਗਿਆ ਗੁਰੂ ਦਾ। ਗੁਰੂ ਗ੍ਰੰਥ ਗੁਰੂ ਮਹਾਰਾਜ ਨੇ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿ ਗ੍ਰੰਥ।
ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬ ਪ੍ਰਕਾਸ਼ ਬੈਠੇ ਨੇ, ਅਤੇ ਸਾਨੂੰ ਕਿੰਨਾ ਕੁ ਡਰ ਆ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀ ਕੁਛ ਕਰਦੇ ਹਾਂ। ਕੋਈ ਗੁਰੂ ਸਾਹਿਬ ਦੀ ਹਜ਼ੂਰੀ 'ਚ ਫੋਨ ਸੁਣੀ ਜਾਂਦਾ, ਕਿਸੇ ਦਾ ਧਿਆਨ ਨਹੀਂ ਵੀ ਕੀ ਹੋ ਰਿਹਾ। ਇੱਥੇ ਕੋਈ ਇੱਥੇ ਡੀ ਸੀ ਸਾਹਿਬਾਨ ਬੈਠ ਜੇ, ਕੋਈ ਮੰਤਰੀ ਆ ਕੇ ਬੈਠ ਜੇ, ਕੋਈ ਲੀਡਰ ਆ ਕੇ ਬੈਠ ਜੇ, ਕੋਈ ਗਾਇਕ ਆ ਕੇ ਬੈਠ ਜੇ, ਉੱਥੇ ਕਹਿ ਜਾ ਵੀ ਟਿਕ ਕੇ ਬਹਿ ਜਾਓ, ਸਾਰੇ ਬੈਠ ਜਾਣਗੇ।
ਹੂੰ ਹੂੰ ਹੂੰ
ਬੈਠਦੇ ਆ ਨਾ ਬਈ। ਅਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਵੇਲੇ ਕੀ ਕਰਦੇ ਨੇ? ਉਹ ਤਾਂ ਸਾਰੀ ਦੁਨੀਆ ਦਾ ਪਿਓ ਆ।
ਹੂੰ
ਅਸੀਂ ਗੁਰੂ ਸਾਹਿਬ ਨੂੰ ਦੇਖੋ ਹਾਜ਼ਰ ਨਾ ਨਾ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ, ਸਾਡੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦਾ ਕੌਣ ਕੌਣ? ਆਪਦੇ ਹਿਰਦਿਆਂ 'ਚ ਝਾਕ ਕੇ ਦੇਖ ਲਓ ਵੀ ਜਦੋਂ ਅਸੀਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਹਾਂ, ਕੀ ਅਸੀਂ ਦੇਖਦੇ ਹਾਂ ਵੀ ਸਾਹਮਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪ੍ਰਕਾਸ਼ ਹੋਏ ਬੈਠੇ ਨੇ?
ਕੌਣ ਵੇਖਦਾ ਬਾਈ ਐਂ? ਬਹੁਤ ਘੱਟ ਵਿਰਲੇ ਵੇਖਦੇ ਆ। ਸਾਰੇ ਬਸ ਇਹ ਵੇਖਣ ਲੱਗ ਗਏ ਵੀ ਬਸ ਮੱਥਾ ਟੇਕਣਾ, ਦੇਗ ਕਰਾ ਦੇਣੀ ਆ, ਪ੍ਰਸ਼ਾਦ ਲੈ ਲੈਣਾ, ਬੈਠ ਜਾਣਾ ਵਾ ਅਤੇ ਚੱਲ ਜਾਣਾ। ਵਿੱਚ ਵਿਰਲੇ ਨੇ ਜਿਹੜੇ ਉੱਥੇ ਸੱਚੀ ਗੁਰੂ ਨੂੰ, ਇਹ ਨਹੀਂ ਸਾਰੇ, ਵਿੱਚ ਬਹੁਤ ਇਹੋ ਜਿਹੇ ਨੇ, ਪਰ ਉਹ ਬੜੇ ਵਿਰਲੇ ਨੇ, ਬਹੁਤ ਵਿਰਲੇ।
ਹੂੰ।
ਵਿਰਲੇ ਕਈ ਕੇ ਵਾਲੀ ਗੱਲ ਆ ਬਾਈ, ਕੋਟਣ ਮੈਂ ਕੋ ਏਕ ਹੈ ਨਾਰਾਇਣ ਜਿਹੇ ਜੀ। ਮਹਾਰਾਜ ਕਹਿੰਦੇ ਕਰੋੜਾਂ 'ਚੋਂ ਇੱਕ ਹੀ ਆ ਜਿਹੜਾ ਆਪਦੇ ਚਿੱਤ 'ਚ ਵਸਾਈ ਬੈਠਾ।
ਤੁਸੀਂ ਕਹਿੰਦੇ ਵੀ ਕੋਈ ਵਿਰਲਾ ਹੀ ਹੁੰਦਾ ਵਾ, ਕਈ ਵਿੱਚ ਆ ਕੇ ਫਿਰ ਉਹ ਵੀ ਬੈਠਦੇ, ਪਹਿਲਾਂ ਨਹੀਂ ਮੰਨਦੇ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਮੁੜ ਕੇ ਜਦੋਂ ਬਿਪਤਾ ਪੈਂਦੀ ਆ ਫਿਰ ਅੱਖਾਂ ਭਰ ਕੇ ਫਿਰ ਬੈਠਦੇ ਵੀ ਨੇ ਕੋਲੇ, ਅਰਦਾਸ ਵੀ ਕਰਦੇ ਆ ਫਿਰ ਉਸ ਚੀਜ਼।
ਹਾਂਜੀ ਬਈ ਕਰਦੇ ਨੇ ਬਈ। ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਾਂ ਦਸਵੇਂ ਪਾਤਸ਼ਾਹ ਜੀ ਦੀ ਬਾਣੀ, ਅੱਜ ਕੱਲ੍ਹ ਬਹੁਤ ਆਪਾਂ ਆਪਦੇ ਗੁਰੂ ਦੀ ਬਾਣੀ 'ਤੇ ਵੀ ਸ਼ੱਕ ਕਰੀ ਜਾਂਦੇ ਹਾਂ ਬਈ। ਅੱਜ ਸਮਾਜ ਉਹ ਜਦੋਂ ਅਸੀਂ ਆਪਦੇ ਗੁਰੂ 'ਤੇ ਸ਼ੱਕ, ਆਪਦੇ ਪਿਓ 'ਤੇ ਕੌਣ ਸ਼ੱਕ ਕਰਦਾ ਹੁੰਦਾ?
ਹੂੰ, ਸਵਾਲ ਖੜੇ ਕਰਦੇ ਨੇ। ਹੂੰ
ਆਪਦੇ ਪਿਓ 'ਤੇ ਸ਼ੱਕ ਕਰਨਾ ਕੌਣ? ਆਪ ਬਸ ਪਿਓ ਆ ਸਾਡਾ, ਸਾਡੇ ਲਈ ਆ, ਸਾਡੀ ਡੋਰ ਉਹਦੇ ਹੱਥ ਆ, ਉਹਦੀ ਬਾਣੀ ਦੇ ਇੱਕ ਇੱਕ ਬੋਲ ਸੱਤ ਆ, ਉਹ ਸੱਚਾਈ ਲਿਖੀ ਗਈ ਹੈ। ਹੁਣ ਅੱਜ ਦੇ ਸਮਾਜ ਦੀ ਸੱਚਾਈ ਲਿਖਣੀ ਹੋਵੇ ਤਾਂ ਇਕੱਲਾ ਇਹ ਤਾਂ ਇਕੱਲਾ ਇਹੀ ਥੋੜ੍ਹੀ ਲਿਖਾਂਗੇ, ਉਹਦੇ ਵਿੱਚ ਉਹ ਵੀ ਪੱਖ ਲਿਖਣੇ ਪੈਣੇ ਆ ਵੀ ਆਹ ਚੀਜ਼ਾਂ ਵੀ ਵਰਤ ਰਹੀਆਂ ਵਾ ਜਿਹੜੀਆਂ ਅਸੀਂ ਸੁਣਨਾ ਨਹੀਂ ਚਾਹੁੰਦੇ।
ਹੂੰ
ਮਹਾਰਾਜ ਤਾਂ ਸੱਚ ਲਿਖਣਗੇ, ਉਹਨਾਂ ਦੀ ਨਿਗਾਹ ਦੇ ਵਿੱਚ ਤਾਂ ਇਹ ਹੈ ਨਹੀਂ ਗਾ ਨਾ ਵੀ ਕੋਈ ਕੌਣ ਕੀ ਸੋਚੂਗਾ, ਉਹ ਤਾਂ ਅਕਾਲ ਪੁਰਖ ਨੇ, ਉਹਨਾਂ ਨੇ ਤਾਂ ਆਪਦੀ ਗੁਰਬਾਣੀ ਪ੍ਰਕਾਸ਼ ਕੀਤੀ ਆ। ਉਹ ਕਿ ਆਪਣੇ ਲੋਕ ਕਹਿੰਦੇ ਆ ਵੀ ਲਿਖ ਕੇ ਦੇ, ਅਸੀਂ ਫੇਰ ਮੰਨਾਂਗੇ। ਅੱਜ ਸਾਰਾ ਲਿਖਤੀ ਕਾਰਵਾਈ ਹੁੰਦੀ ਆ ਕੋਰਟ ਕਚਹਿਰੀਆਂ ਦੇ ਵਿੱਚ, ਅਤੇ ਸਾਨੂੰ ਤਾਂ ਮਹਾਰਾਜ ਗੁਰਬਾਣੀ ਲਿਖ ਕੇ ਵੀ ਦੇ ਗਏ, ਅਸੀਂ ਫੇਰ ਵੀ ਨਹੀਂ ਮੰਨਦੇ।
ਹੂੰ।
ਜੀ
ਅੱਛਾ, ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਅੱਜ ਕੱਲ੍ਹ ਦੇ ਜਿਵੇਂ ਨੌਜਵਾਨ ਮੁੰਡੇ ਕੁੜੀਆਂ ਦੋਨਾਂ ਦੀ ਗੱਲ ਕਰਦੇ ਹਾਂ, ਇਕੱਲੀ ਕੁੜੀਆਂ ਦੀ ਗੱਲ ਨਹੀਂ ਕਰਦੇ, ਮੁੰਡੇ ਵੀ ਬਹੁਤ ਇਸ ਚੀਜ਼ 'ਚ ਕਮਜ਼ੋਰ ਹੋ ਗਏ ਨੇ ਮੈਂਟਲੀ, ਵੀ ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਬਹੁਤ ਪਾਵਰ ਦਿੱਤੀ ਗਈ ਹੈ, ਬਹੁਤ ਸ਼ਕਤੀ ਦਿੱਤੀ ਗਈ ਹੈ, ਤੇ ਅੱਜ ਕੱਲ੍ਹ ਨੌਜਵਾਨ ਕੁੜੀਆਂ ਅਜਿਹੀਆਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਧਿਆਨ ਨਹੀਂ ਹੈਗਾ ਇੱਧਰ ਨੂੰ, ਵੀ ਅੱਗੇ ਰਾਜੇ ਜੰਮਦੀਆਂ ਸੀ, ਅੱਗੇ ਉਹਨਾਂ ਪਾਵਰ ਹੁੰਦੀ ਸੀ ਉਹਨਾਂ ਦੇ ਵਿੱਚ, ਵੀ ਅੱਜ ਕੱਲ੍ਹ ਕੁਛ ਹੋਰ ਹੀ ਚੱਲ ਰਿਹਾ ਵਾ ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ।
ਜੀ ਜੀ ਬਾਈ। ਹਾਂਜੀ ਜੀ ਜੀ ਬਈ ਬਿਲਕੁਲ। ਇੱਥੋਂ ਤਾਂ ਬੇਸ ਆ ਨਾ ਸਾਡਾ, ਸਾਡੇ ਮਾਪੇ ਸਾਡਾ ਬੇਸ ਆ। ਚਿੱਟੀ ਚਾਦਰ ਆ, ਜਿਵੇਂ ਤੁਹਾਡੀ ਸ਼ਰਟ 'ਤੇ ਇੱਕ ਇੱਕ ਦਾਗ ਪਿਆ ਦਿਸੂਗਾ, ਇਹਦੇ 'ਤੇ ਚਿੱਟੀ ਚਾਦਰ ਹੁੰਦੇ ਆ ਬੱਚੇ, ਜਿਹੋ ਜਿਹਾ ਰੰਗ ਦੋਗੇ, ਜਿਹੋ ਜਿਹਾ ਬਣਾ ਦੋਗੇ, ਉਹੋ ਜਿਹਾ ਬਣ।
ਹੂੰ
ਮੈਂ ਤਾਂ ਭੈਣਾਂ ਅਤੇ ਮਾਵਾਂ ਨੂੰ ਬਹੁਤ ਬੇਨਤੀ ਕਰਦਾ, ਮੈਂ ਤਾਂ ਉਹਨਾਂ ਦੇ ਚਰਨਾਂ 'ਚ ਸਿਰ ਰੱਖ ਕੇ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਤੁਸੀਂ ਪ੍ਰਸ਼ਾਦਾ ਆਪਦੇ ਬੱਚਿਆਂ ਲਈ ਤਿਆਰ ਕਰਦੇ ਆ, ਆਟਾ ਗੁੰਨ੍ਹਦੇ ਆ, ਗੁਰਬਾਣੀ ਆਟੇ 'ਚ ਗੁੰਨ ਗੁੰਨ ਕੇ ਬੱਚਿਆਂ ਨੂੰ ਛਕਾਓ, ਬਾਣੀ ਪੜ੍ਹਦੇ ਹੋਏ ਬਣਾਓ। ਇੱਕ ਬਾਹਲਾ ਨਹੀਂ ਕਹਿੰਦੇ ਸਾਨੂੰ, ਅਸੀਂ ਸਾਨੂੰ ਸਮਝ ਨਹੀਂ ਆਉਂਦੀ ਤਾਂ ਵਾਹਿਗੁਰੂ ਤਾਂ ਸਾਰੇ ਹੀ ਕਹਿ ਲੈਂਦੇ ਆ ਨਾ, ਵਾਹਿਗੁਰੂ ਵਾਹਿਗੁਰੂ ਕਹਿੰਦੀ ਚੀਜ਼ ਵਰਤਾਓ, ਸਰਵ ਕਰੋ ਸਾਰਿਆਂ ਨੂੰ, ਦੇਖਿਓ ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ਹਾਲੀ ਕਿਵੇਂ ਆਉਂਦੀ।
ਹੂੰ
ਜਿੱਥੇ ਗੁਰੂ ਦਾ ਨਾਮ ਆ ਜੇ ਬਾਈ, ਉੱਥੇ ਤਾਂ ਸਾਰਾ ਕੁਛ ਹੀ ਵਰਤ ਜਾਣਾ। ਜਿੱਥੇ ਨਾ ਜਿੱਥੇ ਗੁਰੂ ਦਾ ਸ਼ਬਦ ਆ ਗਿਆ, ਉੱਥੇ ਗੁਰੂ ਆਪ ਆ ਗਏ, ਉੱਥੇ ਸਾਡੇ ਗੁਰੂ ਹਾਜ਼ਰ ਨਾਜ਼ਰ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਾਡਾ ਗੁਰੂ ਸਾਡੇ ਨਾਲ ਆ।
ਜੀ।
ਹੂੰ। ਤੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਇੱਥੋਂ ਸਾਡੇ ਰਸਤਿਆਂ ਤੋਂ ਉਤਰ ਚੁੱਕੇ ਨੇ, ਹਨਾ, ਉਹਨਾਂ ਨੂੰ ਵਾਪਸੀ ਕਿਵੇਂ ਕਰਵਾਈਏ?
ਜੀ, ਉਹਨਾਂ ਦੀ ਵਾਪਸੀ ਬਈ, ਉਹਨਾਂ ਦੀ ਵਾਪਸੀ ਹੈਗੀ ਹੈ ਪਿਆਰ ਨਾਲ
ਹੂੰ।
ਅਤੇ ਚੰਗੇ ਚੀਜ਼ਾਂ ਦੇ, ਜਿਵੇਂ ਜਦੋਂ ਮਨ ਟੁੱਟ ਜੇ ਸੇਵਾ ਕਰੀਏ, ਕੋਈ ਵੀ ਆ ਬਈ ਸੇਵਾ ਤਾਂ ਕਰ ਹੀ ਸਕਦਾ।
ਹੂੰ।
ਜਿਹੜੇ ਸਾਡੇ ਸੇਵਾ ਨਾਲ ਜਦੋਂ ਤੁਸੀਂ ਜੁੜ ਜਾਓਗੇ, ਸੇਵਾ ਨੇ ਤੁਹਾਨੂੰ ਆਪਣੇ ਆਪ ਹੀ ਘੜ ਦੇਣਾ। ਕਹਿੰਦੇ ਨਾ ਜਿਵੇਂ ਸੁਨਿਆਰਾ ਘੜਦਾ ਹੁੰਦਾ, ਤੁਹਾਨੂੰ ਆਪ ਹੀ ਘੜਿਆ ਜਾਊ, ਦੁੱਖ ਹੋਣਗੇ ਉਹ ਮਤਲਬ ਘੜਿਆ ਜਾ ਰਿਹਾ ਤੂੰ।
ਹੂੰ। ਹੂੰ।
ਜਿੱਡਾ ਵੱਡਾ ਤੇਰੇ 'ਤੇ ਦੁੱਖ ਆ ਗਿਆ, ਸਮਝ ਲਾ ਓਡਾ ਹੀ ਤੂੰ ਇਮਤਿਹਾਨ ਵੱਡਾ ਪਾਰ ਕਰ ਗਿਆ ਅਤੇ ਤੂੰ ਗੁਰੂ ਦੇ ਨੇੜੇ ਚਲਿਆ ਗਿਆ।
ਹੂੰ।
ਜਿੱਡਾ ਵੱਡਾ ਤੇਰੇ 'ਤੇ ਦੁੱਖ ਚੱਲ ਰਿਹਾ, ਮਤਲਬ ਉਹ ਘਾੜਤ ਘੜੀ ਜਾ ਰਹੀ ਹੈ।
ਹੂੰ।
ਸਾਨੂੰ ਘੜ ਕੇ ਇੱਥੇ ਘੜੀਏ, ਸੁਰਤ ਮੱਤ ਮਨ ਬੁੱਧ, ਉਹ ਜਪਜੀ ਸਾਹਿਬ ਵਿੱਚ ਪੜ੍ਹਦੇ ਆ ਨਾ, ਉੱਥੇ ਮੱਤ ਸਾਡਾ ਮਨ ਅਤੇ ਬੁੱਧ ਸਾਡੀ ਘੜੀ ਜਾਂਦੀ ਹੈ।
ਹੂੰ।
ਸਾਰੇ ਵੀਰ ਭੈਣਾਂ ਨੂੰ ਇਹੀ ਬੇਨਤੀ ਕਰੂੰ, ਜਿਹਦੇ ਨਾਮ ਨਾਲ ਸਿੰਘ ਅਤੇ ਕੌਰ ਲੱਗਦਾ, ਸਾਰੇ ਅਸੀਂ ਡੀ ਐਨ ਏ ਸਾਡਾ ਇੱਕੋ ਹੀ ਆ, ਸਮਝ ਲਓ।
ਹੂੰ।
ਸਾਡੇ ਨਾਲ ਸਿੰਘ ਕੌਰ ਲੱਗ ਗਿਆ ਅਤੇ ਸਾਡਾ ਬੇਸ ਵੀ ਇੱਕੋ ਹੀ ਆ। ਅਸੀਂ ਉਹਨਾਂ ਪਰਿਵਾਰਾਂ ਦੇ ਧੀ ਪੁੱਤ ਹਾਂ ਜਿਨ੍ਹਾਂ ਨੇ ਸੰਘਰਸ਼ ਕਰਕੇ ਕਿਸੇ ਨੇ ਸ਼ਹੀਦੀਆਂ ਦਿੱਤੀਆਂ, ਸੰਘਰਸ਼ ਕੀਤਾ, ਫਿਰ ਸਾਡੇ ਨਾਵਾਂ ਨਾਲ ਇਹ ਲੱਗਿਆ। ਸਾਨੂੰ ਕਹਿੰਦੇ ਨਾ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਾਨੂੰ ਸਾਡੀ ਸਰਦਾਰੀ ਸਿਰ ਦੇ ਕੇ ਮਿਲੀ ਆ। ਸਾਡੀ ਪੱਗ, ਸਾਡਾ ਮਾਣ, ਸਾਡਾ ਤਾਣ, ਸਾਡੀ ਸ਼ਾਨ, ਇਹ ਸਾਡੀ ਦਸਤਾਰ ਆ। ਇਹਦੀ ਇਹਦੀ ਜਿੰਨੀ ਵਡਿਆਈ ਕਰ ਲਓ ਉਨੀ ਥੋੜ੍ਹੀ ਹੈ, ਇਹ ਪਾਤਸ਼ਾਹ ਦੀ ਦਸਤਾਰ ਆ। ਅੱਜ ਮੈਨੂੰ ਇੱਕ ਗੱਲ ਹੋਰ ਯਾਦ ਆਈ, ਮੈਨੂੰ ਕਿਸੇ ਪਰਿਵਾਰ ਦਾ ਫੋਨ ਆਇਆ ਸੀ ਬਈ ਅੱਜ ਕੱਲ੍ਹ ਬਾਹਰ ਸਾਡੀਆਂ ਬਹੁਤ ਭੈਣਾਂ ਪਏ ਤਾਂ ਕਹਿੰਦੇ ਵੀ ਇਹ ਆ ਨਹੀਂ ਰਹੇ।
ਹੂੰ।
ਜਿਹੜੇ ਸਾਡੇ ਭੈਣਾਂ ਆ ਚੁੱਕੀਆਂ ਨੇ ਨਾ, ਇੱਕ ਇੱਕ ਪੱਖ ਦੇਖਿਓ ਤੁਸੀਂ, ਜਿਹੜੀਆਂ ਸਾਡੀਆਂ ਭੈਣਾਂ ਇੱਧਰ ਆ ਚੁੱਕੀਆਂ ਨਾ, ਜਦੋਂ ਅੰਮ੍ਰਿਤ ਛਕਦੀਆਂ, ਦਸਤਾਰ ਸਜਾਉਣੀਆਂ ਸ਼ੁਰੂ ਕਰਦੀਆਂ, ਅਤੇ ਹੁਣ ਬਈ ਬਾਹਰਲਾ ਦੇਸ਼ ਦੇ ਵਿੱਚ ਨਾ ਕਹਿਣਗੇ ਇਹਨੇ ਤਾਂ ਸ਼੍ਰੀ ਸਾਹਿਬ ਉੱਤੋਂ ਦੀ ਨਹੀਂ ਪਾਇਆ, ਇਹ ਕੋਈ ਸਿੱਖ ਆ, ਕੋਈ ਭੈਣ ਇੱਧਰ ਨੂੰ ਤੁਰੀ ਆ, ਉਹ ਤੋੜਤਾ ਉਹਦਾ ਮਾਣ।
ਹੂੰ।
ਉਹ ਤਾਂ ਇੱਧਰ ਨੂੰ ਜੁੜੇ, ਤੁਸੀਂ ਉਹਦਾ ਸਾਥ ਦਿਓ। ਹੁਣ ਉੱਥੇ ਬਹਿਣ ਆ, ਅਗਲੇ ਦਾ ਘਰ ਪਰਿਵਾਰ, ਉੱਥੇ ਜਾ ਕੇ ਤੁਸੀਂ ਬੈਨ ਹੋ ਜਾਣਾ ਵਾ।
ਹੂੰ।
ਸ਼ਾਸਤਰ ਤੁਸੀਂ ਦੇਖੋ, ਸਾਡੇ ਬਾਹਲੀ ਦੂਰ ਨਾ ਜਾਓ, ਅਸੀਂ ਸਾਡੇ ਆਪਦੇ ਦੇਸ਼ 'ਚ ਆਹ ਦੋ ਸੌ ਕਿਲੋਮੀਟਰ ਦੂਰ ਤਾਂ ਸਾਤੋਂ ਲਾਇਸੈਂਸ ਮੰਗੀ ਜਾਂਦੇ ਆ ਸ਼੍ਰੀ ਸਾਹਿਬਾਂ ਦੇ। ਉੱਥੇ ਜਾ ਕੇ ਤੁਸੀਂ ਕਿਸੇ ਬੱਚੇ ਦੇ ਧੀ ਭੈਣ ਨੂੰ ਕਰੀਅਰ ਬਰਬਾਦ ਕਰਨਾ ਵੀ ਜੇ ਐਂ ਕਰਨਾ, ਉਹਨੇ ਅੰਮ੍ਰਿਤ ਛਕ ਲਿਆ, ਉਹਨੇ ਦਸਤਾਰ ਸਜਾ ਲਈ, ਉਹ 'ਤੇ ਇਹ ਕੱਪੜੇ ਐਂ ਪਾਉਂਦਾ, ਤੇ ਕਿੰਤੂ ਪਰੰਤੂ ਹੀ ਬਹੁਤ ਨੰਗੇਜ ਮਾੜਾ। ਪਰ ਜਿਹੜੇ ਸਹੀ ਵਿਚਾਰੇ ਚੱਲ ਰਹੇ ਨੇ ਭੈਣਾਂ, ਉਹਨਾਂ ਨੂੰ ਦਿੱਕਤ ਆਉਂਦੀ ਹੈ ਬਈ। ਇਹ ਇਹ ਸਪੈਸ਼ਲ ਮੇਰੇ ਨਾਲ ਗੱਲਬਾਤ ਹੋਈ ਹੋਈ ਆ।
ਹੂੰ।
ਉਹ ਕਹਿੰਦੇ ਇਹ ਚੀਜ਼ 'ਤੇ ਸਾਨੂੰ ਐਂ ਦੇਖਿਆ ਜਾਂਦਾ ਵਾ ਜਿਵੇਂ ਅਸੀਂ ਪਤਾ ਨਹੀਂ ਕਿੱਡੀ ਗਲਤੀ ਕਰਤੀ ਹੁੰਦੀ ਆ, ਅਤੇ ਮੂਹਰਲਾ ਬੰਦਾ ਨਾ ਉਹਨੇ ਅੰਮ੍ਰਿਤ ਛਕਿਆ ਹੁੰਦਾ, ਨਾ ਉਹਨੇ ਕੋਈ ਚੱਜ ਦਾ ਕੰਮ ਕੀਤਾ ਹੁੰਦਾ, ਉਹ ਕਿੰਤੂ ਪਰੰਤੂ ਕਰ ਰਿਹਾ ਹੁੰਦਾ।
ਕੀ
ਜਿੰਨ ਜਿੰਨਾ ਟਾਈਮ ਅਸੀਂ ਕਿੰਤੂ ਆਪਣੇ ਤੇ ਕਿੰਤੂ ਨਹੀਂ ਨਾ ਕਰਨੋਂ ਹਟਦੇ, ਤਾਂ ਸਾਡੇ ਸਿੱਖੀ 'ਚ ਆਉਂਦੇ ਨਹੀਂ ਬੱਚੇ। ਅਸੀਂ ਮਜ਼ਾਕ ਉਡਾਉਂਦੇ ਹਾਂ ਉਹਦਾ।
ਹੂੰ।
ਜਿਹੜਾ ਸਿੱਖੀ 'ਚ ਆ ਜੇ ਜੇ ਉਹਨੂੰ ਐਂ ਐਂ ਸਮਝਿਆ ਜਾਂਦਾ, ਉਹਨੂੰ ਬੋਝ ਪਾ ਦਿੰਦੇ ਆ ਉਹਦੇ 'ਤੇ।
ਹੂੰ।
ਸਿੱਖੀ 'ਚ ਆਉਣਾ ਕੋਈ ਬੋਝ ਨਹੀਂ ਹੈ, ਇਹ ਤਾਂ ਬੋਝ ਇਹ ਤਾਂ ਬੋਝ ਮਨ ਤਨ ਜਿਹੜਾ ਸਾਡੇ ਬੋਝ ਕਰਮਾਂ ਦਾ ਲੱਗਿਆ ਵਾ, ਇਹਦਾ ਕੋ ਕਹਿੰਦੇ ਕਰੋੜਾਂ ਪਾਪ ਤੇਰੇ ਮਿਟਾ ਦੂ। ਅਸੀਂ ਉਹ ਬੱਚਿਆਂ ਨੂੰ ਜਿੰਨਾ ਟਾਈਮ ਇਹ ਤਾਨੇ ਮਾਰਨੋਂ ਨਹੀਂ ਹਟਦੇ, ਈਰਖਾ ਕਰਨੋਂ ਨਹੀਂ ਹਟਦੇ, ਜਿਹੜੀਆਂ ਸਾਡੀਆਂ ਬੱਚੀਆਂ ਜਾਂ ਬੱਚੇ ਸਾਡੇ ਵੀਰ ਬਾਹਰ ਨੇ।